ਜਿਹੜਾ ਕਾਨੂੰਨ ਕਹਿੰਦਾ ਤੁਹਾਨੂੰ ਕਨੇ ਅਧਿਕਾਰ ਦਿੰਦਾ ਵੀ ਤੁਸੀਂ ਉਹਦੇ ਕੇਸਾਂ ਤੋਂ ਫੜ-ਫੜ ਕੇ ਉਹਦੇ ਕੇਸਾਂ ਦੀ ਪਿਆਦ ਵੀ ਕਰੋ ਮੈਂ ਤਬੀਅਤ ਮੈਂ ਜਾਊਂਗਾ ਜਰੂਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਪੈਂਦਾ ਭਾਵੇਂ ਉਹ ਮੁਲਾਜ਼ਮਾਂ ਤੇ ਮੁਲਾਜ਼ਮ ਗੱਡੇ ਤੇ ਸੋ ਚੜਿਆ ਸਾਡੇ ਬੱਚਿਆਂ ਦੇ ਨਾਲ ਕੋਈ ਤੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ ਅੱਜ ਮੁੱਖ ਮੰਤਰੀ ਨਾ ਹੋ ਰਿਹਾ ਇਦਾਂ ਦੇ ਭੜ ਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇ ਪੰਥ ਚ ਭਰਤੀ ਹੋ ਰਿਹਾ ਜਿਹੜੇ ਖਾਲਸੇ ਪੰਥ ਦਾ ਹਿੱਸਾ ਬਾਰੇ ਭੜ ਕੇ ਉਹਨਾਂ ਦੇ ਕੇਸਾਂ ਨੂੰ ਪੜ੍ਹਣਗੇ ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆ ਵੀ 84 ਭੁੱਲੋ ਨ ਇਹ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆਂ ਕਿ ਜੇ ਇੱਜ਼ਤ ਦੇਈ ਰਹੀ ਆ ਤੇ ਇੱਜ਼ਤ ਨੂੰ ਪਰਵਾਨ ਕਰੋ ਇਹਨੂੰ ਆਪਣੇ ਆਪ ਵੀ ਤੁਸੀਂ ਮੁੜ ਕੇ ਕਹਿੰਦੇ ਆਂ ਵੀ ਸਾਡੀ ਇਤਨੀ ਕਰਦੇ ਲੋਕ ਐਸੇ ਕਰਕੇ ਨਹੀਂ ਕਰਦੇ ਬਗੈਰਤਾਵਾਂ ਵਾਲੇ ਕੰਮ ਤੁਸੀਂ ਕਰਦੇ ਆ ਕਿਹੜਾ ਕਾਨੂੰਨ ਆ ਯਾਰ ਕੋਈ ਐਸਐਸਪੀ ਡੀਐਸਪੀ ਆਈਜੀ ਕੋਈ ਵੀ ਆਪਣੇ ਸਟੇਟਮੈਂਟ ਦੇ ਦੇਵੇ ਵੀ ਆਹਾਂ ਸਾਨੂੰ ਵੀ ਅਥਾਰਟੀ ਆ ਵੀ ਤੁਸੀਂ ਜਾ ਕੇ ਬੱਚੇ ਦੇ ਜਾ ਕੇ ਛੱਤਰ ਮਾਰੋ ਚਪੇੜ ਮੰਨਿਆ ਚਲੋ ਚਪੇੜ ਮਾਰ ਲੀ ਤੁਸੀਂ ਤੁਸੀਂ ਤੇ ਇਦਾਂ ਉਹਨੂੰ ਕੁੱਟਣ ਦੇ ਜਿਦਾ ਕਸਾਈ ਮੈਂ ਝੋਟਾ ਕੁੱਟਦੇ ਆ ਮੇਰੇ ਹਿਸਾਬ ਨਾਲ ਤੁਸੀਂ ਕਸਾਈਆਂ ਨੂੰ ਮਾਰ ਪਾਤ ਦੀ ਯਾਰ ਇੱਕ ਬੇਅੰਤ ਬੱਚੜੇ ਮੈਗਨਾ ਉਹਦੀ ਨਸਲ ਬਸ ਇਹ ਜਿਹੜੇ ਬੰਦੇ ਆਗੇ ਜਿਹੜੇ ਵੀ ਬੰਦੇ ਆ ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ ਤੇ ਭਾਈ ਬਾਕੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਜਿਹੜਾ ਮੁੱਖ ਮੰਤਰੀ ਨੂੰ ਇਹਨਾ ਤਸ਼ੱਦਦ ਉਹਦੇ ਸਹਣਾ ਪੈ ਰਿਆ ਤੇ ਉਹਦੇ ਕਿਸੇ ਭੈਣ ਭਰਾ ਦਾ ਕਿਸੇ ਵੀ ਪਿੰਡ ਦਾ ਕੋਈ ਨੰਬਰ ਹੋਵੇ ਮੈਨੂੰ ਜਰੂਰ ਮੈਨਾਂਾ ਰਾਬਤਾ ਕਰੇ ਮੇਰਾ ਨੰਬਰ ਉਹੀ ਆ ਪੁਰਾਣਾ 98721 ਦੇ 985 ਨਾ ਤੇ ਮੈਂ ਸੱਜਣ ਬਦਲਦਾ ਤੇ ਨਾ ਮੈਂ ਨੰਬਰ ਬਦਲਦਾ ਨਾ ਆਪਣਾ ਕਰਤਾਰ ਬਦਲਦਾ ਮੈਂ ਕੱਲ ਵੀ ਉਹੀ ਤੇ ਅੱਜ ਵੀ ਉਹੀ ਆ ਵੇਖੋ ਗਲਤੀ ਕਰੇ ਭਾਵੇਂ ਉਹ ਐਸਐਸਪੀ ਹੋਵੇ ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਹੋਵੇ ਆਈਜੀ ਗਲਤ ਨੂੰ ਗਲਤ ਕਹਿਣ ਦਾ ਗੁਰਦਾਰ ਰੱਖਦੇ ਆ ਜਨਾਂ ਜਰ ਜਿਉਂਦੇ ਜਦੋਂ ਸਾਹ ਮੁੱਕ ਗਏ ਉਸ ਦਿਨ ਵੇਖੀ ਜਾਊਗੀ ਪਰ ਗਲਤ ਨੂੰ ਗਲਤ ਕਹਿਣਾ ਤੇ ਜ਼ੁਲਮ ਅੱਖਾਂ ਦੇ ਸਾਹਮਣੇ ਹੁੰਦਾ ਵੇਖ ਕੇ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ ਅਸੀਂ ਇਹ ਚੀਜ਼ ਦਾ ਜ਼ਰੂਰ ਉਸ ਬੰਦੇ ਕੋਲ ਹਿਸਾਬ ਲਵਾਵਾਂਗੇ ਉਹਨੂੰ ਜਾ ਕੇ ਮਿਲਾਂਗੇ ਵੀ ਤੈਨੂੰ ਕੀ ਅਧਿਕਾਰ ਦਿੱਤਾ ਵੀ ਕਿੰਨੇ ਅਧਿਕਾਰ ਦਿੱਤਾ ਤੈਨੂੰ ਇਸ ਵੈਨਾ ਬੰਦਿਆਂ ਦੇ ਕਾਰਵਾਈ ਹੋਣੀ ਚਾਹੀਦੀ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਠੀਕ ਆ ਮੁੱਖ ਮੰਤਰੀ ਨੇ ਜੇ ਕੋਈ ਗਲਤੀ ਕੀਤੀ ਆ ਜੇ ਕਾਨੂੰਨ ਨੇ ਮਾੜਾ ਕਿਹਾ ਚੰਗਾ ਕਿਹਾ ਉਹਦੇ ਤੇ ਬਣਦੀ ਕਾਰਵਾਈ ਕਰਕੇ ਉਹਦੇ ਤੇ ਪਰਚਾ ਪਾਉਂਦੇ ਉਹਨੂੰ ਅੰਦਰ ਕਰਦੇ ਉਹਨੂੰ ਥਾ ਠੀਕ ਆ ਉਹਦੇ ਤੇ ਐਫ ਆਈ ਆਰ ਦਰਜ ਕਰ ਦੇ ਲੇਕਿਨ ਇਹ ਕਿੰਨੇ ਕਿਸ ਬੰਦੇ ਨੇ ਤੁਹਾਨੂੰ ਇਹ ਅਥਾਰਟੀ ਦਿੱਤੀ ਇਜਾਜ਼ਤ ਦਿੱਤੀ ਆ ਵੀ ਤੁਸੀਂ ਸ਼ਰਿਆਮ ਕੈਮਰੇ ਦੇ ਸਾਹਮਣੇ ਤੁਸੀਂ ਬੰਦੇ ਦੇ ਸਿਰ ਦੇ ਉੱਤੋਂ ਪਰਨਾ ਲਾ ਕੇ ਵਗਾ ਕੇ ਮਾਰਿਆ ਉਹਦੇ ਕੇਸਾਂ ਤੋਂ ਫੜ ਫੜ ਕੇ ਉਹਨੂੰ ਕੋਟ ਕੋਟ ਕੇ ਉਹਦਾ ਬੁਰਾ ਹਾਲ ਕਰਦੇ ਪਏ ਤੇ ਉਹ ਗੁਰੂ ਨਾਨਕ ਸਾਹਿਬ ਦਾ ਵਾਸਤਾ ਦੇਣ ਡਿਆ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਵਾਸਤਾ ਰੁਕ ਜੋ ਲੱਕ ਦੀ ਲਾਂਤ ਤੁਹਾਡੇ ਯਾਰ ਫਿਰ ਤੁਹਾਡਾ ਮੁੜ ਕੇ ਕੋਈ ਲਾਤ ਮਾਰਦਾ ਤੇ ਫਿਰ ਤੁਸੀਂ ਚੀਕਾ ਮਾਰਦੇ ਆ ਤੇ ਲਾਉਣੀ ਨਹੀਂ ਨੇ ਅਗਲਾ ਨੇ ਪੱਗਾਂ ਲਵਾ ਕੇ ਰਹਿਣ ਤੁਹਾਡੇ ਤੋਂ ਇਕ ਤਾਂ ਬੈਣਾ ਬੰਦਾ ਮਾਨ ਸਾਹਿਬ ਜਿਹੜਾ ਬੰਦਾ ਉਹ ਡਾਂਗ ਵਾਉਂਦੇ ਆ ਉਹ ਚਿੱਟੀ ਦਾੜੀ ਵਾਲਾ ਮੈਂ ਵੇਖ ਰਿਹਾ ਵੀਡੀਓ ਵੇਖ ਕੇ ਮੈਨੂੰ ਇੰਨਾ ਜ਼ਿਆਦਾ ਗੁੱਸਾ ਚੰਨਿਆ ਵੀ ਯਾਰ ਲੱਖ ਦੀ ਲਾਂਤ ਇਹੋ ਜਿਹੇ ਜਿਹੜੇ ਸਿਰਾਂ 'ਚ ਪੱਗਾਂ ਪਸਾ ਕੇ ਬੈਠੇ ਯਾਰ ਲਾਹ ਦੋ ਪੱਗਾਂ ਤੂੰ ਹੀ ਨਹੀਂ ਇਹਨਾਂ ਨੇ ਪੱਗਾਂ ਦੇ ਲੈ ਕੇ ਆਗੇ ਪਾਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ 'ਤੇ ਪੱਗਾਂ ਲਾਓ ਉਹਨਾਂ ਦੇ ਪਰਨੇ ਲਾਓ ਤੇ ਆਹ ਵੇਖੋ ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ-ਫੜ ਕੇ ਉਹਨੂੰ ਘੁਮਾ ਰਿਆ ਮੈਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਦਾ ਕੀ ਝਗੜਾ ਕੀ ਗੱਲਬਾਤ ਆ ਕੀ ਉਹਨੇ ਕਿਹਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮਾਂ ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਠੀਕ ਆ ਇਹਨਾਂ ਦੇ ਜੰਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਣਤ ਆ ਇਹਨਾਂ ਦੇ ਘਰਾਂ 'ਚ ਵੀ ਬੱਚੇ ਹੋਣਗੇ ਜੇ ਕੋਈ ਕਿਸੇ ਨੇ ਗਲਤੀ ਕੀਤੀ ਆ ਸਾਨੂੰ ਕਾਨੂੰਨ ਨੇ ਗ੍ਰਿਫਤਾਰ ਕਰਨ ਵਾਸਤੇ ਆਖਿਆ ਵੀ ਐਡਾ ਕੜਾ ਉਹਨੇ ਬੰਦੇ ਮਾਰਤੇ ਜਾਂ ਉਹ ਸਮੈਕ ਵਿੱਚ ਨਾਲੇ ਚੱਟਾ ਵੇਚਣ ਵਾਲਿਆਂ ਨੂੰ ਤੁਸੀਂ ਗੋਡੀਆਂ ਹਤਲਾਉਣੇ ਜਾ ਕੇ ਉਹਨਾਂ ਨੂੰ ਪਫੜ ਕੇ ਮੱਥਾ ਟੇਕਣੇ ਜਾ ਕੇ ਜਿਨ੍ਹਾਂ ਤੋਂ ਪੈਸੇ ਆਉਂਦੇ ਆ ਇਹ ਜਿਹੜੇ ਗਰੀਬ ਬੰਦੇ ਆ ਇਹਨਾਂ ਬੰਦਿਆਂ ਦੇ ਤੁਸੀਂ ਮਿੰਟ ਚੜਜਣੇ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਜ਼ਰੂਰੀ ਆਪਾਂ ਗੱਲ ਕਰਨੀ ਆ ਜੋ ਕਿ ਕਿਸੇ ਗਰੀਬਤ ਤੇ ਤਸ਼ੱਦਦ ਹੁੰਦਾ ਤੇ ਸਮੇਂ-ਸਮੇਂ ਤੇ ਖਾਲਸਾ ਪੰਥ ਆਵਾਜ਼ ਬੁਲੰਦ ਕਰਦਾ ਤੇ ਉਹਨੇ ਕਰਦੇ ਰਹਿਣਾ ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹਦੇ ਕੋਈ ਮੋਢੇ ਤੇ ਹੱਥ ਰੱਖੇ ਕੋਈ ਨਾਲ ਖੜਿਆ ਆ ਕੇ ਤੇ ਫੇਰ ਹੀ ਖਾਲਸਾ ਪੰਥੁਰਦਾ ਖਾਲਸਾ ਪੰਥ ਸਵਾਲਾਂ ਲਾ ਕੇ ਤੁਰਪੇਣਾ ਤੇ ਉਹਦੇ ਮਗਰ ਵਹੀਰਾ ਆਪਣੇ ਆਪ ਹੀ ਲੋਕ ਘਤ ਲੈਂਦੇ ਜਿਨ੍ਹਾਂ ਨੂੰ ਮਰਨ ਦਾ ਜਜ਼ਬਾ ਹੋਵੇ ਤੇ ਜਿਹੜੇ ਸੱਚ ਦੇ ਪੰਧ ਹੀ ਹੋਣ ਤੇ ਮੈਨੂੰ ਬਹੁਤ ਸਾਰੇ ਫੋਨ ਆਏ ਵੈਸੇ ਮੇਰੇ ਕੋਲ 1 ਮਿੰਟ ਦਾ ਵੀ ਸਮਾਂ ਨਹੀਂ ਸੀ ਤਬੀਅਤ ਮੇਰੀ ਠੀਕ ਨਹੀਂ ਸੀ ਤੇ ਪਰ ਫਿਰ ਵੀ ਆ ਮੈਂ ਤੁਹਾਨੂੰ ਇੱਕ ਵੀਡੀਓ ਲਗਾ ਵਿਖਾਉਣ ਇੱਕ ਬੱਚਾ ਹੀ ਕਹਿ ਸਕਦੇ ਆ ਜਿਹੜਾ ਕਿ ਬਹੁਤੀ ਉਮਰ ਨਹੀਂ ਜਿਹੜੀ ਜਿਹਨੂੰ ਮੁੱਖ ਮੰਤਰੀ ਸ਼ਾਇਦ ਧਮਕਬੇਸ ਕਹਿੰਦੇ ਖਰਿਆ ਉਹ ਜਿਹਨਾਂ ਲੋਕਾਂ ਦਾ ਮਨੋਰੰਜਨ ਕਰਦਾ ਰਿਹਾ ਹੀ ਵੀ ਕੋਈ ਉਹਦੇ ਵੱਲ ਧਿਆਨ ਨਹੀਂ ਦਿੱਤਾ ਹਨਾ ਤੇ ਆਹ ਵੇਖਿਓ ਜਰਾ ਕਿ ਕਿੱਦਾਂ ਕੇਸਾਂ ਤੋਂ ਫੜ-ਫੜ ਕੇ ਮੁਲਾਜ਼ਮ ਜਿਹੜਾ ਉਹਨੂੰ ਕੁੱਟ ਰਿਆ ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ ਤੋਂ ਪੱਗਾ ਲਾਓ ਉਹਨਾਂ ਦੇ ਪਰਨੇ ਲਾਓ ਤੇ ਆਹ ਵੇਖੋ ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਆ ਮੈਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਦਾ ਕੀ ਝਗੜਾ ਕੀ ਗੱਲਬਾਤ ਕੀ ਉਹਨੇ ਕਿ ਉਹਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮਾਂ ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਠੀਕ ਆ ਇਹਨਾਂ ਦੇ ਜੰਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਣਤ ਆ ਇਹਨਾਂ ਦੇ ਘਰਾਂ 'ਚ ਵੀ ਬੱਚੇ ਹੋਣਗੇ ਜੇ ਕੋਈ ਕਿਸੇ ਨੇ ਗਲਤੀ ਕੀਤੀ ਆ ਸਾਨੂੰ ਕਾਨੂੰਨ ਨੇ ਗ੍ਰਿਫਤਾਰ ਕਰਨ ਵਾਸਤੇ ਆਖਿਆ ਵੀ ਐਡਾ ਕੜਾ ਉਹਨੇ ਬੰਦੇ ਮਾਰਤੇ ਜਾਂ ਉਹ ਸਮੈਕ ਵਿੱਚ ਨਾਲੇ ਚੱਟਾ ਵੇਚਣ ਵਾਲਿਆਂ ਨੂੰ ਤੁਸੀਂ ਗੋਡੀਆਂ ਹੱਥ ਲਾਉਣੇ ਜਾ ਕੇ ਉਹਨਾਂ ਨੂੰ ਪੁੱਫੜ ਕਹਿ ਕੇ ਮੱਥਾ ਟੇਕਣੇ ਜਾ ਕੇ ਜਿਨ੍ਹਾਂ ਤੋਂ ਪੈਸੇ ਆਉਂਦੇ ਆ ਇਹ ਜਿਹੜੇ ਗਰੀਬ ਬੰਦੇ ਆ ਇਹਨਾਂ ਬੰਦਿਆਂ ਤੇ ਤੁਸੀਂ ਮਿੰਟ ਚੜਜਣੇ ਜਾ ਕੇ ਮੰਨਿਆ ਕੋਈ ਹੋਰ ਕੋਈ ਗਲਤੀ ਹੋਈ ਆ ਤੁਸੀਂ ਥਾਣੇ 'ਚ ਖੜੋ ਉਹਨੂੰ ਜੇ ਉਹਦੇ ਜੇਲ੍ਹ ਕਰਾਓ ਉਹਦੇ ਤੇ ਪਰਚਾ ਕਰੋ ਜਿਹੜਾ ਕਾਨੂੰਨ ਕਹਿੰਦਾ ਤੁਹਾਨੂੰ ਕਨੇ ਅਧਿਕਾਰ ਦਿੰਦਾ ਵੀ ਤੁਸੀਂ ਉਹਦੇ ਕੇਸਾਂ ਨੂੰ ਫੜ-ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰੋ ਮੈਂ ਤबीयत ਮੇਰੀ ਠੀਕ ਨਹੀਂ ਪਰ ਫਿਰ ਵੀ ਜਦੋਂ ਮੈਨੂੰ ਅਣਕੀ ਸਾਹਿਬ ਨੇ ਤੇ ਹੋਰ ਵੀਰਾਂ ਵੱਲੋਂ ਬਹੁਤ ਸਾਰੇ ਫੋਨ ਆਏ ਤੇ ਮੇਰੇ ਕੋਲ ਮੁੱਖ ਮੰਤਰੀ ਦਾ ਨੰਬਰ ਨਹੀਂ ਨਾ ਉਹਦੇ ਕਿਸੇ ਪਿੰਡ ਵਾਲੇ ਦਾ ਮੇਰੇ ਕੋਲ ਨੰਬਰ ਹੈਗਾ ਨਾ ਕੋਈ ਰਾਬਤਾ ਹੈਗਾ ਲੇਕਿਨ ਮੈਂ ਜਾਊਂਗਾ ਜ਼ਰੂਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਪੈਂਦਾ ਭਾਵੇਂ ਉਹ ਮੁਲਾਜ਼ਮਾਂ ਤੇ ਮੁਲਾਜ਼ਮ ਗੱਡੇ ਤੇ ਚੜਿਆ ਸਾਡੇ ਬੱਚਿਆਂ ਦੇ ਨਾਲ ਕੋਈ ਤੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ ਅੱਜ ਮੁੱਖ ਮੰਤਰੀ ਨਾ ਹੋ ਰਿਹਾ ਇਦਾਂ ਦੇ ਭੜਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇਪੰਥ ਚ ਭਰਤੀ ਹੋ ਰਿਹਾ ਜਿਹੜੇ ਖਾਲਸੇਪੰਥ ਦਾ ਹਿੱਸਾ ਬਾਰੇ ਭੜਕੇ ਉਹਨਾਂ ਦੇ ਕਿਸੇ ਨੂੰ ਪੜਨਗੇ ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆਂ ਕਿ 84 ਭੁੱਲੋ ਨਾ 84 ਯਾਦ ਰੱਖੋ ਤੇ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆਂ ਕਿ ਜੇ ਇੱਜ਼ਤ ਦੇਈਦੀ ਆ ਤੇ ਇੱਜ਼ਤ ਨੂੰ ਪਰਵਾਨ ਕਰੋ ਇਹਨੂੰ ਆਪਣੇ ਆਪ ਵੀ ਤੁਸੀਂ ਮੁੜ ਕੇ ਕਹਿੰਦੇ ਆਂ ਵੀ ਸਾਡੀ ਇਤਨੀ ਕਰਦੇ ਲੋਕ ਐਸੇ ਕਰਕੇ ਨਹੀਂ ਕਰਦੇ ਬਗੈਰਤਾ ਵਾਲੇ ਕੰਮ ਤੁਸੀਂ ਕਰਦੇ ਆ ਕਿਹੜਾ ਕਾਨੂੰਨ ਆ ਯਾਰ ਕੋਈ ਐਸਐਸਪੀ ਡੀਐਸਪੀ ਆਈਜੀ ਕੋਈ ਵੀ ਆਪਣੇ ਸਟੇਟਮੈਂਟ ਦੇ ਦੇਵੇ ਵੀ ਆਹਾਂ ਸਾਨੂੰ ਇਹ ਅਥোরਿਟੀ ਆ ਵੀ ਤੁਸੀਂ ਜਾ ਕੇ ਬੱਚੇ ਦੇ ਜਾ ਕੇ ਛੱਤਰਮਾਰ ਉਹ ਚਪੇੜ ਮੰਨਿਆ ਚਲੋ ਚਪੇੜ ਮਾਰ ਲਈ ਤੁਸੀਂ ਤੁਸੀਂ ਤੇ ਇਦਾਂ ਉਹਨੂੰ ਕੁੱਟਣ ਦੇ ਜਿਦਾ ਕਸਾਈ ਮੈਂ ਝੋਟਾ ਕੁੱਟਦੇ ਆ ਮੇਰੇ ਹਿਸਾਬ ਨਾਲ ਤੇ ਕਸਾਈਆਂ ਨੂੰ ਮਾਤ ਪਾਤ ਦੀ ਯਾਰ ਇੱਕ ਬੇਅੰਤ ਬੁੱਚੜੀ ਮੈਗਨਾ ਉਹਦੀ ਨਸਲ ਬਸਲ ਲੱਗਦੇ ਬੰਦੇ ਆ ਜਿਹੜੇ ਬੰਦੇ ਆਗੇ ਜਿਹੜੇ ਵੀ ਬੰਦੇ ਆ ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ ਤੇ ਭਾਈ ਬਾਕੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਜਿਹੜਾ ਮੁੱਖ ਮੰਤਰੀ ਨੂੰ ਇਹਨਾ ਤਸ਼ੱਦਦ ਉਹ ਸਹਣਾ ਪੈ ਇਹ ਉਹਦੇ ਕਿਹੇ ਭੈਣ ਭਰਾ ਦਾ ਕਿਹੇ ਵੀ ਪਿੰਡ ਦਾ ਕੋਈ ਨੰਬਰ ਹੋਵੇ ਮੈਨੂੰ ਜਰੂਰ ਮੈਨਾਂ رابطہ ਕਰੇ ਮੇਰਾ ਨੰਬਰ ਉਹੀ ਹੈ ਪੁਰਾਣਾ 98721 ਤੇ 9385 ਨਾ ਤੇ ਮੈਂ ਸੱਜਣ ਬਦਲਦਾ ਤੇ ਨਾ ਮੈਂ ਨੰਬਰ ਬਦਲਦਾ ਨਾ ਆਪਣਾ ਕਰਤਾਰ ਬਦਲਦਾ ਮੈਂ ਕੱਲ ਵੀ ਉਹੀ ਤੇ ਅੱਜ ਵੀ ਉਹੀ ਹਾਂ ਵੇਖੋ ਗਲਤੀ ਕਰੇ ਭਾਵੇਂ ਉਹ ਐਸਐਸਪੀ ਹੋਵੇ ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਹੋਵੇ ਆਈਜੀ ਗਲਤ ਨੂੰ ਗਲਤ ਕਹਿਣ ਦਾ ਗੁਰਦਾ ਰੱਖਦੇ ਆ ਜਨਾਂ ਜਰ ਜਿਉਂਦੇ ਆ ਜਦੋਂ ਸਾਬ ਮੁੱਕ ਗਏ ਉਸ ਦਿਨ ਵੇਖੀ ਜਾਊਗੀ ਪਰ ਗਲਤ ਨੂੰ ਗਲਤ ਕਹਿਣਾ ਤੇ ਜ਼ੁਲਮ ਅੱਖਾਂ ਦੇ ਸਾਹਮਣੇ ਹੁੰਦਾ ਵੇਖ ਕੇ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ ਅਸੀਂ ਇਹ ਚੀਜ਼ ਦਾ ਜ਼ਰੂਰ ਉਸ ਬੰਦੇ ਕੋਲ ਹਿਸਾਬ ਲਵਾਵਾਂਗੇ ਉਹਨੂੰ ਜਾ ਕੇ ਮਿਲਾਂਗੇ ਵੀ ਤੈਨੂੰ ਕੀ ਅਧਿਕਾਰ ਦਿੱਤਾ ਵੀ ਕਿੰਨੇ ਅਧਿਕਾਰ ਦਿੱਤਾ ਤੈਨੂੰ ਇਸ ਵੈਨਾ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਠੀਕ ਆ ਮੁੱਖ ਮੰਤਰੀ ਨੇ ਜੇ ਕੋਈ ਗਲਤੀ ਕੀਤੀ ਆ ਜੇ ਕਾਨੂੰਨ ਨੇ ਮਾੜਾ ਕਿਹਾ ਚੰਗਾ ਕਿਹਾ ਉਹਦੇ ਤੇ ਬਣਦੀ ਕਾਰਵਾਈ ਕਰਕੇ ਉਹਦੇ ਤੇ ਪਰਚਾ ਪਾਉਂਦੇ ਉਹਨੂੰ ਅੰਦਰ ਕਰਦੇ ਉਹਨੂੰ ਥਾਣੇ ਖੜਦੇ ਠੀਕ ਹੈ ਉਹਦੇ ਤੇ ਐਫ ਆਈ ਆਰ ਦਰਜ ਕਰਦੇ ਲੇਕਿਨ ਇਹ ਕਿੰਨੇ ਕੇਸ ਬੰਦੇ ਨੇ ਤੁਹਾਨੂੰ ਇਹ ਅਥਾਰਟੀ ਦਿੱਤੀ ਇਜਾਜ਼ਤ ਦਿੱਤੀ ਆ ਵੀ ਤੁਸੀਂ ਸ਼ਰਿਆਮ ਕੈਮਰੇ ਦੇ ਸਾਹਮਣੇ ਤੁਸੀਂ ਬੰਦੇ ਦੇ ਸਿਰ ਦੇ ਉੱਤੋਂ ਪਰਨਾ ਲਾ ਕੇ ਵਗਾ ਕੇ ਮਾਰਿਆ ਉਹਦੇ ਕੇਸਾਂ ਨੂੰ ਫੜ ਫੜ ਕੇ ਉਹਨੂੰ ਕੋਟ ਕੋਟ ਕੇ ਉਹਦਾ ਬੁਰਾ ਹਾਲ ਕਰਦੇ ਪਏ ਤੇ ਉਹ ਗੁਰੂ ਨਾਨਕ ਸਾਹਿਬ ਦਾ ਵਾਸਤਾ ਦੇਣ ਲਿਆ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਵਾਸਤਾ ਰੁਕ ਜੋ ਲੱਕ ਦੀ ਲਾਂਤ ਤੁਹਾਡੇ ਯਾਰ ਫਿਰ ਤੁਹਾਡਾ ਮੁੜ ਕੇ ਕੋ ਲਾਤ ਮਾਰਦਾ ਤੇ ਫਿਰ ਤੁਸੀਂ ਚੀਕਾ ਮਾਰਦੇ ਆ ਤੇ ਲਾਉਣੀ ਨਹੀਂ ਨੇ ਅਗਲਾ ਨੇ ਪੱਗਾਂ ਲਵਾ ਕੇ ਰਹਿਣ ਤੁਹਾਡੇ ਤੋਂ ਇਟਾ ਬੈਣਾ ਬੰਦਾ ਮਾਨ ਸਾਹਿਬ ਜਿਹੜਾ ਬੰਦਾ ਉਹ ਡਾਂਗ ਵੋਣ ਡਿਆ ਉਹ ਚਿੱਟੀ ਦਾੜੀ ਵਾਲਾ ਮੈਂ ਵੇਖ ਰਿਹਾ ਵੀਡੀਓ ਵੇਖ ਕੇ ਮੈਨੂੰ ਇੰਨਾ ਜ਼ਿਆਦਾ ਗੁੱਸਾ ਚੰਨ ਡਿਆ ਵੀ ਯਾਰ ਲੱਖ ਦੀ ਲਾਂਤ ਤੇ ਹੋਜੇ ਜਿਹੜੇ ਸਰਾਂ ਚ ਪੱਗਾਂ ਪਸਾ ਕੇ ਬੈਠੇ ਯਾਰ ਲਾਹ ਦੋ ਪੱਗਾਂ ਤੂੰ ਹੀ ਨਹੀਂ ਇਹਨਾਂ ਨੇ ਪੱਗਾਂ ਦੇ ਲੈ ਕੇ ਹੈਗੇ ਆ ਪਿਛਲੇ ਦਿਨ ਹੀ ਆਖਿਆ ਤੇ ਬਣਿਆਂ ਨੇ ਚੀਕਾਂ ਨਿਕਲੀਆਂ ਤੂੰ ਕੌਣ ਹੋਣਾ ਪੱਗਾਂ ਲਵਾਉਣ ਵਾਲਾ ਇਦਾਂ ਆਪਦਾ ਮੈਂ ਐਸੇ ਕਰਕੇ ਕਹਿੰਦਾ ਵੀ ਇਹ ਲੋਕ ਪੱਗਾਂ ਦੇ ਅਧਿਕਾਰੀ ਨਹੀਂ ਹੈਗੇ ਇਹ ਇੰਨੀ ਯੋਗ ਨਹੀਂ ਹੈਗੇ ਵੀ ਇਹ ਪੱਗ ਨੂੰ ਸਾਫ਼ ਸਕਣ ਪੰਗ ਦੀ ਪੱਗ ਦੇ ਕਰਤਾਰ ਨੂੰ ਉੱਚਾ ਸੋਚਾ ਰੱਖ ਸਕਣ ਇਹ ਬੇਗੈਰ ਕੋ ਚੰਦ ਪੈਹਾ ਵਾ ਤੇ ਮੇਰੇ ਹਿਸਾਬ ਨਾਲ ਕੋਈ ਅਨਕੀ ਸਾਹਿਬ ਉਹਦੇ ਧੱਕਾ ਹੋ ਰਿਹਾ ਵਾ ਕਿ ਪਿੰਡਾਂ ਦੇ ਵਿੱਚ ਆਮ ਥੋੜੇ ਬਹੁਤੇ ਲੜਾਈ ਝਗੜੇ ਹੋ ਰਹੇ ਜਿਹੜੇ ਉਹ ਲਾ ਕੇ ਅਮਰਤਾਰੀ ਤੁਰੇ ਫਿਰਦੇ ਮੈਂ ਤਾਂ ਉਹਨਾਂ ਨੂੰ ਵੀ ਬਗਾਰਤੀ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਮਰਜਣਾ ਚਾਹੀਦਾ ਤੇ ਆਈ ਵੀ ਨੀ ਕਿਨੇ ਬੰਦ ਕੀਤੀ ਵੀ ਹੁਕਮੰਤਰੀ ਇਹ ਬਈ ਦਿਨੋਂ ਦਿਨ ਇਹ ਵਾਇਰਸ ਜਿਹੜੀ ਆ ਇਹ ਪ੍ਰਸ਼ਾਸਨ ਪੈਣੀ ਨੂੰ ਰੋਕ ਲੋ ਚੰਗੀ ਗੱਲ ਵੇਖੋ ਜੇ ਏਦਾਂ ਸੰਘਰਾਂ ਨਾਲ ਧੱਕੇ ਹੁੰਦੇ ਹੋ ਤਾਂ ਚਾਹੀਦਾ ਇਹਨਾਂ ਬੰਦਿਆਂ ਦੇ ਬੰਦੀ ਕਾਰਵਾਈ ਕਰੋ ਜਿਨ੍ਹਾਂ ਬੰਦਿਆਂ ਨੇ ਧੱਕਾ ਕੀਤਾ ਅਸੀਂ ਖੁਦ ਵੀ ਉੱਥੇ ਆ ਰਹੇ ਹਾਂ ਭਾਈ ਸਾਡੇ ਦੇ ਵੀ ਕਰ ਪੰਤੇ ਸਿੰਘ ਨਾਲ ਤਿਆਰ ਵਰ ਤਿਆਰ ਹੋ ਕੇ ਉੱਥੇ ਪਹੁੰਚਾਂਗੇ ਗਲਤ ਨੂੰ ਗਲਤ ਅਸੀਂ ਕਹਿਣਾ ਮੁੱਖ ਮੰਤਰੀ ਸਾਡੇ ਨੂੰ ਪਤਾ ਕਿ ਉਹ ਕੀ ਕਰਦ ਰਿਹਾ ਕੀ ਨਹੀਂ ਕਰਦ ਰਿਹਾ ਲੇਕਿਨ ਅੱਜ ਉਹ ਬੰਦਾ ਸੱਚ ਦੇ ਰਾਹ ਤੇ ਤੁਰਿਆ ਅੱਜ ਉਹ ਬੰਦੇ ਦਾ ਆ ਸ਼ਰੂ ਹੋ ਰਿਹਾ ਜਿੱਦਨੂੰ ਬੰਦਾ ਲੁੱਚਪੁਣੇ ਦੇ ਵਿੱਚ ਹੀ ਉਦੋਂ ਨੂੰ ਸਾਰਾ ਪਪੜ ਜੀ ਪਪੜ ਜੀ ਕਹਾਂਗੇ ਜੱਪੀਆਂ ਪਾਉਂਦੇ ਫਿਰਦੇ ਸੀ ਅੱਜ ਜਦੋਂ ਕਿਸੇ ਦੇ ਕੇਸਾਂ ਦੀ ਬੇਅਦਬੀ ਹੁੰਦੀ ਆ ਖੜਨਾ ਸਿੱਖਦਾ ਸਿੱਖਦਾ ਫਰਜ਼ ਬਣਦਾ ਠੀਕ ਆ ਅਮਰਧਾਰੀਓ ਬੱਚਾ ਵਾ ਅਈ ਉਹਦੇ ਨਾਲ ਖੜੇ ਆ ਪੂਰਾ ਦਲਪੰਥ ਦੇ ਨਾਲ ਖੜਾ ਕਰ ਦੂੰਗਾ ਜੇ ਪ੍ਰਸ਼ਾਸਨ ਚਾਹੁੰਦਾ ਵੀ ਕੋਈ ਰੌਲਾ ਰੱਪਾ ਨਾ ਇਹਨਾਂ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਕਰੋ ਨਹੀਂ ਤੇ ਇਹਨਾਂ ਨੂੰ ਮਾਫੀ ਮੰਗਣੀ ਪੈਣੀ ਜੇ ਮੁੜ ਕੇ ਨਾ ਆਖਿਓ ਵੀ ਸਾਨੂੰ ਸੜਕਾਂ ਜਾਮ ਕੀਤੀਆਂ ਰਾਹ ਜਾਮ ਕੀਤੇ ਆ ਵੀ ਇਹਦੇ ਜ਼ਿੰਮੇਦਾਰ ਤੁਸੀਂ ਆਪ ਜੇ ਇੱਕ ਵਾਰੀ ਮੈਨੂੰ ਮੁੱਖ ਮੰਤਰੀ ਤੋਂ ਪਤਾ ਲੈ ਲੈਣ ਦਿਓ ਵੀ ਕਹਾਣੀ ਕੀ ਆ ਕੀ ਵਾਰਦਾਤ ਆ ਇਹਦਾ ਕਰਕੇ ਉਹਨੂੰ ਇਹਨਾਂ ਕੁੱਟਿਆ ਮਾਰਿਆ ਜਾ ਰਿਹਾ ਉਹਦੇ ਤੋਂ ਬਾਅਦ ਇਹ ਜਿਹੜੇ ਭਾਵੇਂ ਮੁਲਾਜ਼ਮੀਆਂ ਭਾਵੇਂ ਡਿਊਟੀ ਤੇ ਹੋਣ ਭਾਵੇਂ ਬੇਡਿਊਟੀ ਹੋਣ ਲੇਕਿਨ ਇਹਨਾਂ ਨੂੰ ਪੁੱਛਣਾ ਜ਼ਰੂਰ ਹੈ ਠੀਕ ਆ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਰਹੇ ਆ ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰੋ ਔਰ ਇਹਨਾਂ ਬੰਦਿਆਂ ਤੋਂ ਅਸੀਂ ਮਾਫੀ ਮੰਗਾਉਣੀ ਆ ਜਿਹੜੇ ਬੰਦੇ ਨਜਾਇਜ਼ ਬੱਚਿਆਂ ਦੇ ਧੱਕਾ ਕਰ ਰਹੇ ਆ ਤੁਹਾਨੂੰ ਕਿੰਨੇ ਅਧਿਕਾਰ ਦਿੱਤਾ ਯਾਰ ਕਿਹੜਾ ਇਸ ਦੇਸ਼ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਬੱਚਿਆਂ ਨੂੰ ਐਦਾਂ ਵਾਕਈਸਾਂ ਤੋਂ ਫੜਫੜ ਕੇ ਤੁਸੀਂ ਕੀ ਦੁਨੀਆ ਦੇ ਸਾਹਮਣੇ ਸਾਡੀ ਦਿੱਖ ਸਾਫਤ ਕਰਦੇ ਪਏ ਆ ਵੀ ਅਸੀਂ ਐਦਾਂ ਤੁਹਾਡੇ ਬੱਚਿਆਂ ਨੂੰ ਕੁੱਟਾਂਗੇ ਮਾਰਾਂਗੇ ਤੇ ਤੁਹਾਡੇ ਬੱਚੇ ਸਿੱਖ ਨਹੀਂ ਬਣਨਗੇ ਉਹ ਲਾਣਤੀਓ ਜਦੋਂ ਖਾਨਬਾਦ ਤੇ ਚੱਕਰੀਆ ਖਾਂਦਾ ਦੌਰ ਹੀ ਨਾ ਤੇ ਸਵਾ ਸਵਾ ਮਣਦੇ ਪੀਸ ਨੇ ਪੀਸੇ ਜਾਂਦੇ ਇਹ ਤੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪੈਂਦੇ ਤੇ ਸੇਖ ਉਦੋਂ ਵੀ ਨਹੀਂ ਮੁੱਕੇ ਤੁਹਾਡੇ ਵਰਗੇ ਲਾਹਣਤੀਆਂ ਨੇ ਉਦੋਂ ਵੀ 100-100 ਰੁਪਇਆ ਜਦੋਂ ਮੁੱਲ ਪੈਂਦਾ ਸੀ ਪੈਸੇ ਕਮਾਉਣ ਦੇ ਖਾਤਰ ਕੁੜੀਆਂ ਦੇ ਸਿਰ ਵੱਢ ਕੇ ਖੜਦੇ ਰਹਿ ਅਸੀਂ ਤਾਂ ਵੀ ਨਹੀਂ ਮੁੱਕੇ ਤੇ ਤੁਹਾਡੇ ਵਰਗੇ ਸਮੇਂ-ਸਮੇਂ ਤੇ ਮੁੱਕਦੇ ਰਹਿ ਤੇ ਸਾਡੇ ਵਰਗੇ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਾ ਕਿਰਤਾ ਰਖਿਓ ਅਸੀਂ ਹੱਕ ਸੱਚ ਦੇ ਵਾਸਤੇ ਆਵਾਜ਼ ਬੁਲੰਦ ਕਰਦੇ ਆ ਨਾ ਕਰਦੇ ਆ ਚਪਲਾ ਝਾੜਨ ਮਾਤੇ ਠੀਕ ਆ ਤੇ ਅਸੀਂ ਜਿੰਨਾ ਨਾ ਪਿਆਰ ਆ ਸਾਡਾ ਉਹਨਾਂ ਦਾ ਪਿਆਰ ਹੀ ਆ ਜਿਹੜੇ ਗਲਤ ਕਰਦੇ ਆ ਅਸੀਂ ਉਹਨਾਂ ਦੇ ਵਿਰੋਧੀਆਂ ਥੋਕੇ ਕਹਿ ਰਹੇ ਆ ਵਿਰੋਧੀਆਂ ਠੀਕ ਆ ਭਾਵੇਂ ਮੇਰਾ ਪਿਓ ਵੇ ਭਾਵੇਂ ਭਰਾ ਵੇ ਜਿਹੜਾ ਗਲਤ ਕਰੂਗਾ ਉਹਨੂੰ ਗਲਤ ਨੂੰ ਗਲਤੀ ਕਹਿਣਾ ਠੀਕ ਦਾ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਇਹਨਾਂ ਬੰਦਿਆਂ ਦੇ ਬੰਦੀ ਕਾਰਵਾਈ ਕਰੋ ਨਹੀਂ ਤੇ ਮਾਫੀਨਾਮਾ ਇਹਨਾਂ ਕੋਲ ਅਸੀਂ ਲੈਣਾ ਦੇ ਤੇ ਮੈਨੂੰ ਮੁੱਖ ਮੰਤਰੀ ਤੱਕ ਮੇਰੀ ਇਹ ਵੀਡੀਓ ਪਹੁੰਚਾਓ ਉਹਦਾ ਨੰਬਰ ਮੇਰੇ ਤੱਕ ਪਹੁੰਚਾਓ ਉਹ ਜਾ ਉਹਨੂੰ ਨੰਬਰ ਮੇਰਾ ਦਿਓ ਕਿ ਮੈਨਾਂ رابطہ ਕਰੇ ਵੀ ਕੀ ਕਹਾਣੀ ਕੀ ਗੱਲ ਹੈ ਕਿਹਦਾ ਕਰਕੇ ਉਹਨੂੰ ਕੁੱਟਿਆ ਮਾਰਿਆ ਜਾ ਰਿਹਾ ਮੈਂ ਬਹੁਤੀ ਲੰਮੀ ਨਹੀਂ ਕਰਨੀ ਵੀਡੀਓ ਪਹੁੰਚਾ ਦੇ ਤੇ ਉਹਨਾਂ ਮੁਲਾਜ਼ਮਾਂ ਦਾ ਕੋਈ ਪਹੁੰਚਾ ਦਿਓ ਉਹਨਾਂ ਨੇ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਤੇ ਜੇ ਕੋ ਕਹਿਣਾ ਹੋ ਤਾਂ